ਤੁਸੀਂ ਦੇਖ ਰਹੇ ਹੋ Azad TV News channel ਅਤੇ ਮੈਂ ਹਾਂ ਬਨੂ ਸ਼ਰਮਾ। ਇਸ ਸਮੇਂ ਅਸੀਂ ਸੈਕਟਰ 70 ਮੋਹਾਲੀ ਵਿੱਚ ਪਹੁੰਚੇ ਹੋਏ ਹਾਂ। ਮੇਰੇ ਆਸ-ਪਾਸ ਬਹੁਤ ਸਾਰੇ ਫੂਡ ਆਊਟਲੈਟਸ ਖੁੱਲ੍ਹੇ ਨੇ, ਪਰ ਅੱਜ ਇੱਕ ਅਜਿਹਾ ਫੂਡ ਆਊਟਲੈਟ ਅਸੀਂ ਤੁਹਾਨੂੰ ਦਿਖਾ ਰਹੇ ਜੋ ਕਿ ਆਪਣੇ ਆਪ 'ਚ ਇੰਟਰਸਟਿੰਗ ਹੈ, ਕਾਫੀ ਹਟਕੇ ਹੈ, ਡਿਫਰੈਂਟ ਹੈ। ਉਹ ਹਟਕੇ ਕਿਉਂ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ, ਕਿਉਂਕਿ ਜਿਹੜੀ ਇਹਨਾਂ ਦੀ ਫਾਇਰ ਪਿਟ ਇਹਨਾਂ ਦਾ ਬ੍ਰਾਂਡ ਹੈ, ਆਸਟ੍ਰੇਲੀਆ ਦਾ ਬ੍ਰਾਂਡ ਹੈਗਾ। ਆਸਟ੍ਰੇਲੀਆ ਤੋਂ ਪੰਜਾਬ ਵਿੱਚ ਪੰਜਾਬੀ ਤੜਕਾ ਲਗਾਉਣ ਆਏ ਨੇ। ਬੇਸਿਕਲੀ ਜਿਹੜਾ ਫੂਡ ਸਰਵ ਕਰਦੇ ਨੇ ਵੈਜ ਔਰ ਨਾਨ ਵੈਜ, ਉਹ ਫਾਇਰ ਪਿਟਸ ਯਾਨੀ ਕਿ ਹਾਂਡੀਆਂ ਵਿੱਚ ਸਰਵ ਕੀਤਾ ਜਾਂਦਾ, ਜੋ ਕਿ ਅੱਜ ਕੱਲ੍ਹ ਦਿਖਦਾ ਹੀ ਨਹੀਂ, ਬਹੁਤ ਰੇਅਰ ਕਿ ਕਿਤੇ ਨਜ਼ਰ ਹੀ ਨਹੀਂ ਆਉਂਦਾ। ਤਾਂ ਖਾਸ ਮੌਕੇ 'ਤੇ ਆਪਣੇ ਮੇਰੇ ਨਾਲ ਸਮੇਂ ਮੌਜੂਦ ਨੇ ਜੋ ਆਪਰੇਸ਼ਨਲ ਹੈੱਡ ਹੈਗੇ ਨੇ ਫਾਇਰ ਪਿਟ ਦੇ, ਵਿਵੇਕ ਵਰਮਾ ਜੀ। ਲਗਭਗ 2 ਹਫ਼ਤੇ ਹੋ ਚੁੱਕੇ ਨੇ ਫੂਡ ਆਊਟਲੈਟ ਨੂੰ ਓਪਨ ਹੋਏ, ਤਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਫਾਇਰ ਪਿਟ ਬਾਰੇ ਥੋੜ੍ਹਾ ਜਿਹਾ ਅਸੀਂ ਜਾਣਨਾ ਚਾਹਾਂਗੇ।
ਫਾਇਰ ਪਿਟ ਜੀ, ਇਹ ਆਪਣਾ ਜਿਹੜਾ ਕਨਸੈਪਟ ਹੈਗਾ ਨਾ ਜੀ, ਇਹ ਅਸੀਂ ਮਿੱਟੀ ਦੀ ਹਾਂਡੀ ਦੇ ਵਿੱਚ ਖਾਣਾ ਬਣਵਾਉਂਦੇ ਨੇ। ਮਟਨ ਮਿੱਟੀ ਦੀ ਹਾਂਡੀ 'ਚ ਬਣਦਾ ਹੈ, ਚਿਕਨ ਮਿੱਟੀ ਦੀ ਹਾਂਡੀ 'ਚ ਬਣਦਾ ਹੈ, ਪਨੀਰ ਮਿੱਟੀ ਦੀ ਹਾਂਡੀ 'ਚ ਬਣਦਾ ਹੈ। ਇਹ ਥੋੜ੍ਹਾ ਲੈਂਥੀ ਪ੍ਰੋਸੈਸ ਹੈ, ਮਤਲਬ 24 ਘੰਟੇ ਇੱਕ ਖਾਣੇ ਨੂੰ ਰੈਡੀ ਹੋਣ ਨੂੰ ਲੱਗ ਜਾਂਦੇ ਆ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਮਿੱਟੀ ਦੀ ਹਾਂਡੀ ਦੀ ਸੀਜ਼ਨਿੰਗ ਕਰਦੇ ਹਾਂ। ਉਹ 12-13 ਘੰਟੇ ਸੀਜ਼ਨਿੰਗ ਆਇਲ ਦੇ ਨਾਲ, ਪ੍ਰੋਪਰ ਸਰਸੋਂ ਦੇ ਤੇਲ ਦੇ ਨਾਲ ਸੀਜ਼ਨਿੰਗ ਹੁੰਦੀ ਹੈ। ਫਿਰ ਉਹਦੇ ਬਾਅਦ 3-4 ਘੰਟੇ ਕੁੱਕ ਹੁੰਦਾ ਰਹਿੰਦਾ ਹੌਲੀ ਹੌਲੀ ਚਾਰਕੋਲ ਦੇ ਵਿੱਚ, ਫਿਰ ਜਾ ਕੇ ਕਿਤੇ ਬਣਦਾ ਹੈ।
ਇਹ ਜਿਹੜਾ ਕੰਸੈਪਟ ਹੈ ਵਿਵੇਕ ਜੀ, ਕਿੱਦਾਂ ਹੈ? ਕਿਉਂਕਿ ਮੋਹਾਲੀ ਵਰਗੇ ਸ਼ਹਿਰ 'ਚ ਕੰਸੈਪਟ ਹਾਲੇ ਤੱਕ ਕਿਸੇ ਕੋਲੇ ਹੈ ਨਹੀਂ, ਕਿਉਂਕਿ ਜੋ ਚੀਜ਼ ਮੈਂ ਨੋਟਿਸ ਕੀਤੀ ਹੈ, ਇੱਕ ਤਾਂ ਨਾਮ ਡਿਫਰੈਂਟ ਹੈ ਫਾਇਰ ਪਿਟ, ਉੱਪਰ ਜਿਹੜਾ ਤੁਸੀਂ ਕੰਸੈਪਟ ਲੈ ਕੇ ਆਓ ਕਿ ਹਾਂਡੀ ਵਿੱਚ ਖਾਣਾ, ਇੱਕ ਤਾਂ ਹੈਲਥ ਲਈ ਸਹੀ ਰਹਿੰਦਾ, ਇੱਕ ਇਹ ਜਿਹੜਾ ਪ੍ਰੋਸੈਸ ਹੈ ਬੜਾ ਹੀ ਔਰਗੈਨਿਕ ਹੈ, ਬੜਾ ਹੀ ਸਿੰਪਲ ਹੈ।
ਜੀ, ਇਹ ਕੰਸੈਪਟ ਜਿਹੜਾ ਫਾਇਰ ਪਿਟ ਤੁਸੀਂ ਨਾਮ ਦੀ ਗੱਲ ਕਰ ਰਹੇ ਹੋ, ਇਹ ਫਾਇਰ ਪਿਟ ਦਾ ਮਤਲਬ ਹੀ ਉਹੀ ਹੁੰਦਾ ਜੀ, ਅੱਗੇ ਅੰਗੀਠੀ ਵਰਗੀ ਜਿਵੇਂ ਕੁਝ ਹੋਵੇ ਚੀਜ਼, ਉਹਨੂੰ ਪਿਟ ਕਹਿੰਦੇ ਆਪਾਂ, ਫਾਇਰ ਪਿਟ ਉਹਨੂੰ ਕਹਿੰਦੇ ਨੇ। ਤੇ ਉਹਦੇ ਉੱਪਰ ਅਸੀਂ ਹਾਂਡੀਆਂ ਰੱਖ ਰਹੇ ਨੇ, ਉਹਦੇ 'ਚ ਕੁਕਿੰਗ ਹੋ ਰਹੀ ਹੈ। ਇਹ ਕੰਸੈਪਟ ਜੀ ਸਭ ਤੋਂ ਪਹਿਲਾਂ ਪੁਰਾਣੇ ਟਾਈਮ 'ਚ ਤਾਂ ਖਾਣਾ ਸਾਰਾ ਮਿੱਟੀ ਦੇ ਭਾਂਡੇ 'ਚ ਹੀ ਬਣਦਾ ਸੀਗਾ, ਤੇ ਫਿਰ ਅਸੀਂ ਉਹੀ ਕੰਸੈਪਟ ਨੂੰ ਪੁਰਾਣੇ ਹੁਣ ਹਰ ਚੀਜ਼ਾਂ ਮੁੜ ਮੁੜ ਕੇ ਜਿਹੜੀਆਂ ਪੁਰਾਣੀਆਂ ਹੁੰਦੀਆਂ ਸੀ ਉਹੀ ਵਾਪਿਸ ਆ ਰਹੀਆਂ ਨੇ।
ਮੈਂ ਇਹ ਵੀ ਸੁਣਿਆ ਗੱਲਬਾਤ ਦੌਰਾਨ ਕਿ ਤੁਹਾਡੇ ਜਿਹੜੇ ਸ਼ੈਫ ਨੇ ਉਹ ਵੀ ਆਸਟ੍ਰੇਲੀਆ ਤੋਂ ਨੇ, ਈਵਨ ਜਿਹੜੇ ਓਨਰ ਨੇ ਉਹ ਵੀ ਆਸਟ੍ਰੇਲੀਆ ਤੋਂ ਆਏ ਨੇ, ਗੌਰਵ ਚਾਵਲਾ ਜੀ।
ਹਾਂਜੀ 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 ਹਾਂਜੀ, ਉਹ ਆਸਟ੍ਰੇਲੀਆ 'ਚ ਹੀ ਰਹਿੰਦੇ ਸੀ। ਉਹਨਾਂ ਨੇ ਪਿੱਛੇ ਉੱਥੇ ਘੱਟੋ ਘੱਟ ਕੋਈ 15 ਸਾਲ ਕੰਮ ਕਰਿਆ ਹੈ। ਉਹਨਾਂ ਨੇ ਘੱਟੋ ਘੱਟ ਕੋਈ 12-13 ਆਊਟਲੈਟ ਚਲਾਏ ਸੀਗੇ ਅਲੱਗ-ਅਲੱਗ ਉੱਤੇ। ਇਹ ਤਿੰਨ ਚਾਰ ਬ੍ਰਾਂਡ ਜਿਹੜੇ ਸੀਗੇ ਫਾਇਰ ਪਿਟ ਦੇ ਨਾਮ ਤੇ ਵੀ ਹੈਗੇ ਆ ਉੱਥੇ।
ਕਿਹੜੀ ਸਿਗਨੇਚਰ ਡਿਸ਼ਿਸ ਕਿਹੜੀਆਂ ਹੈਗੀਆਂ ਨੇ, ਭਾਵੇਂ ਵੈਜ ਦੀ ਗੱਲ ਹੋ ਰਹੀ ਹੈ, ਭਾਵੇਂ ਨਾਨ ਵੈਜ ਦੀ ਗੱਲ ਕੀਤੀ ਜਾ ਰਹੀ ਹੈ?
ਜੀ, ਨਾਨ ਵੈਜ ਦੇ ਵਿੱਚ ਮਟਨ ਬਹੁਤ ਹੀ ਵਧੀਆ ਹੈ, ਬਹੁਤ ਟੇਸਟੀ ਮਟਨ ਬਣਦਾ ਹੈ ਜੀ। ਅਸੀਂ ਬਹੁਤ ਫੀਡਬੈਕ ਲੋਕਾਂ ਕੋਲੋਂ ਰਿਸੀਵ ਕੀਤਾ ਹੈ। ਤੇ ਪਨੀਰ ਦੇ ਵਿੱਚ ਹਾਂਡੀ ਪਨੀਰ ਬਹੁਤ ਵਧੀਆ ਬਣਦਾ ਹੈ, ਕੜਾਈ ਪਨੀਰ ਬਹੁਤ ਵਧੀਆ ਹੈ। ਵੈਸੇ ਸਾਰੀ ਚੀਜ਼ਾਂ ਟੇਸਟੀ ਨੇ, ਲੇਕਿਨ ਮਟਨ ਵਾਸਤੇ ਜੇ ਕੋਈ ਮਟਨ ਖਾਣ ਦਾ ਇੱਛੁਕ ਹੋਵੇ ਨਾ, ਉਹ ਇੱਕ ਵਾਰ ਟਰਾਈ ਜ਼ਰੂਰ ਕਰੇ, ਬਹੁਤ ਟੇਸਟੀ ਹੁੰਦਾ।
ਤੇ ਫਾਇਰ ਪਿਟ ਦਾ ਇੰਟਰਸਟਿੰਗ ਫੈਕਟਰ ਕੀ ਹੈਗਾ, ਹਾਈਲਾਈਟਸ ਕੀ ਨੇ ਜਦੋਂ ਵੀ ਕੋਈ ਆਉਂਦਾ? ਹਾਲਾਂਕਿ ਫੂਡ ਮਾਰਕੀਟ ਆਸ-ਪਾਸ ਬਹੁਤ ਆਊਟਲੈਟਸ ਨੇ, ਪਰ ਤੁਹਾਡੀ ਜਿਹੜੀ ਹੈਗੀ ਹੈ ਕੁਆਲਿਟੀ ਉਹ ਹਟ ਕੇ ਡਿਫਰੈਂਟ ਹੈ, ਵੱਖਰੀ ਹੈ ਬਾਕੀਆਂ ਨਾਲੋਂ, ਕਿਉਂਕਿ ਇੱਧਰ ਜ਼ਿਆਦਾਤਰ ਜ਼ਿਆਦਾ ਕੁੱਲੜ 'ਚ ਜ਼ਿਆਦਾ ਟ੍ਰੈਂਡ ਹੈ, ਪਰ ਇਹ ਕਾਫੀ ਹਟਕੇ ਕੰਸੈਪਟ ਹੈਗਾ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ।
ਹਾਂਜੀ, ਬਿਲਕੁਲ ਹੈਗਾ ਜੀ। ਇਹਦਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਕੀ ਹੈ ਕਿ ਜਿਹੜੀ ਆਪਾਂ ਨਾ ਇਹਦੇ 'ਚ ਜੋ ਵੀ ਰਾਅ ਮਟੀਰੀਅਲ ਲੈ ਕੇ ਆਉਂਦੇ, ਜਿਵੇਂ ਅਸੀਂ ਹੁਣ ਮਟਨ ਦੇ ਵਿੱਚ ਅਸੀਂ ਉਹ ਜਿਹੜਾ ਮਟਨ ਯੂਜ਼ ਕਰਦੇ ਹਾਂ, ਉਹ ਕੋਈ ਜ਼ਿਆਦਾ ਵੱਡਾ ਨਹੀਂ ਹੁੰਦਾ, ਮਤਲਬ ਛੇਲਾ ਜਿਹਨੂੰ ਕਹਿੰਦੇ ਆ ਨਾ, ਛੇਲੇ ਵਾਲਾ ਮਟਨ ਹੁੰਦਾ ਹੈ। ਉਹ 8-9 ਕਿਲੋ ਦਾ ਖੁਦ ਇਟਸੈਲਫ ਉਹਦਾ weight ਹੁੰਦਾ ਹੈ। ਉਹ ਵਾਲਾ ਅਸੀਂ ਮਟਨ ਯੂਜ਼ ਕਰਦੇ, ਉਹ ਸੌਫਟ ਵੀ ਹੁੰਦਾ ਹੈ, ਜੂਸੀ ਵੀ ਹੁੰਦਾ ਹੈ। ਤੇ ਜਿਹੜਾ ਪਨੀਰ ਹੈ, ਪਨੀਰ ਵੀ ਅਸੀਂ ਇੱਕਦਮ ਬੈਸਟ ਕੁਆਲਿਟੀ ਦਾ ਪਨੀਰ ਯੂਜ਼ ਕਰਦੇ ਹਾਂ।
ਜਦੋਂ ਆਪਾਂ ਕੋਈ ਫੂਡ ਆਊਟਲੈਟ ਓਪਨ ਕਰਦੇ ਹਾਂ, ਚਲਾਉਂਦੇ ਹਾਂ, ਤਾਂ ਇੱਕ ਕਿਸਮ ਦਾ ਟਾਸਕ ਹੁੰਦਾ, ਚੈਲੰਜ ਹੁੰਦਾ ਹੈ। ਤਾਂ ਜਦੋਂ ਤੁਸੀਂ ਓਪਨ ਕੀਤਾ ਸੀ ਤੇ ਸਟਾਰਟਅਪ ਕੀਤਾ ਸੀ ਆਸਟ੍ਰੇਲੀਆ ਤੋਂ ਮੋਹਾਲੀ ਵੱਲ, ਤਾਂ ਕੀ ਸਭ ਤੋਂ ਪਹਿਲਾਂ ਕਿਹੜੀ ਚੀਜ਼ ਮਾਈਂਡ ਵਿੱਚ ਆਈ ਸੀ?
ਚੈਲੰਜ ਵਾਸਤੇ?
ਕਿਉਂਕਿ ਆਲਮੋਸਟ ਸਾਰੀ ਫੂਡ ਇੰਡਸਟਰੀ ਮੋਹਾਲੀ ਵਿੱਚ ਹੀ ਹੈ।
ਹਾਂ, ਨਹੀਂ, ਮਾਈਂਡ ਦੇ ਵਿੱਚ ਦੇਖੋ ਚੈਲੰਜ ਤਾਂ ਹਰੇਕ ਕੰਮ 'ਚ ਹੁੰਦੇ ਹੀ ਹੈ। ਫਿਰ ਸਾਡੇ ਸੀਗਾ ਕਿ ਸਾਡਾ ਡਿਫਰੈਂਟ ਆ ਥੋੜ੍ਹਾ, ਅਸੀਂ ਡਿਫਰੈਂਟ ਤਰੀਕੇ ਨਾਲ ਪ੍ਰੈਜ਼ੈਂਟ ਵੀ ਕਰਾਂਗੇ। ਤੇ ਦੇਖੋ ਚੱਲਦਾ ਹੁਣ ਜਿਸ ਹਿਸਾਬ ਨਾਲ ਮਾਰਕੀਟ ਐਕਸੈਪਟ ਕਰ ਰਹੀ ਹੈ, ਸਾਨੂੰ ਲੱਗ ਰਿਹਾ ਕਿ ਸਾਡਾ ਕੰਮ ਠੀਕ ਹੀ ਹੈ, ਲੋਕ ਪਸੰਦ ਵੀ ਕਰ ਰਹੇ ਨੇ, ਟੇਸਟ ਵੀ ਆ ਰਿਹਾ ਲੋਕਾਂ ਨੂੰ, ਤੇ ਆਪਣੇ ਆਪ 'ਚ ਪ੍ਰਾਊਡ ਵਾਲੀ ਗੱਲ ਹੀ ਹੈ ਜੀ ਸਾਡੇ ਵਾਸਤੇ ਤਾਂ।
ਤੇ ਜਿਹੜੀ ਚੀਜ਼ ਤੁਸੀਂ ਵਿੰਟਰ 'ਚ ਕੰਟੀਨਿਊ ਕਰ ਰਹੇ ਹੋ ਹਾਂਡੀਆਂ ਦੇ ਪਿਟਸ ਤੇ, ਤੇ ਇਹ ਚੀਜ਼ ਸਮਰ 'ਚ ਵੀ ਦੇਖਣ ਨੂੰ ਮਿਲੇਗੀ ਜਾਂ ਕੁਝ ਵੱਖਰਾ ਕਰਨ ਦੀ ਸੋਚ ਰਹੇ ਹੋ, ਕੁਝ ਨਵਾਂ ਕੰਸੈਪਟ ਲੈ ਕੇ ਆ ਰਹੇ ਹੋ ਜੋ ਕਿ ਹਾਲੇ ਤੱਕ ਕਿਸੇ ਨੇ ਸਟਾਰਟਅਪ ਨਹੀਂ ਕੀਤਾ ਮੋਹਾਲੀ ਵਿੱਚ?
ਹਾਂਜੀ, ਬਿਲਕੁਲ। ਨਹੀਂ, ਇਹ ਤਾਂ ਦੇਖੋ ਜੀ ਸਮਰ ਦੇ ਵਿੱਚ ਵੀ ਮਿਲੇਗਾ, ਵਿੰਟਰ ਦੇ ਵਿੱਚ ਵੀ ਮਿਲੇਗਾ। ਔਰ ਵਿੰਟਰ ਦੇ ਵਿੱਚ ਸਾਡਾ ਇਹ ਹੈ ਕਿ ਅਸੀਂ ਸਪੈਸ਼ਲੀ ਪਾਇਆ ਸੂਪ ਵਗੈਰਾ ਵੀ ਦੇ ਰਹੇ ਨੇ, ਉਹ ਸ਼ਾਇਦ ਸਮਰ ਦੇ ਵਿੱਚ ਨਹੀਂ ਹੋਏਗਾ, ਉਸ ਵੇਲੇ ਆਪਾਂ ਕੁਝ ਹੋਰ ਸੂਪ ਟਰਾਈ ਕਰਾਂਗੇ। ਹਾਲੇ ਮਟਨ ਸੂਪ ਵੀ ਹੈਗਾ ਸਾਡੇ ਕੋਲ, ਪਾਇਆ ਸੂਪ ਵੀ ਹੈ, ਚਿਕਨ ਸੂਪ ਵੀ ਹੈਗਾ। ਜਦੋਂ ਸਮਰ ਸਟਾਰਟ ਹੋਏਗਾ ਸ਼ਾਇਦ ਮਟਨ ਸੂਪ ਉਸ ਵੇਲੇ।
50 ਪਲੱਸ ਹੋਣਗੇ ਵੈਰਾਈਟੀਜ਼ ਆਈਟਮਸ?
ਨਹੀਂ, ਐਕਚੁਅਲੀ ਸਾਡੇ ਕੋਲ ਜ਼ਿਆਦਾ ਵਰਾਇਟੀਜ਼ ਨਹੀਂ ਨੇ, ਸਾਡੇ ਕੋਲ ਕੋਈ 20-25 ਵਰਾਇਟੀਆਂ ਹੈ, ਉਹ ਬਸ ਉਹ ਲਿਮਟਿਡ ਜਿਹਾ ਹੀ ਹੈ, ਕਿਉਂਕਿ ਉਸ ਹਿਸਾਬ ਨਾਲ ਸਾਡੀ ਸਾਰੀ ਪ੍ਰੀਪਰੇਸ਼ਨ ਹੁੰਦੀ ਹੈ, ਕਿਉਂਕਿ ਡੇਲੀ ਅਸੀਂ ਫਰੈਸ਼ ਬਣਾਉਂਦੇ ਹਾਂ।
ਹਾਲਾਂਕਿ ਹਾਲੇ ਵਿਵੇਕ ਜੀ ਨੂੰ 2 ਹਫ਼ਤੇ ਹੋਏ ਨੇ, ਤੇ ਜੇਕਰ ਆਪਾਂ ਗੱਲ ਕਰੀਏ ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਕਿੰਨੇ ਸਾਲ ਹੋ ਗਏ ਫੀਲਡ ਵਿੱਚ, ਤੇ ਤੁਸੀਂ ਕੀ ਬਦਲਾਵ ਦੇਖਿਆ ਫੂਡ ਇੰਡਸਟਰੀ ਵਿੱਚ?
ਜੀ, ਮੈਂ ਘੱਟੋ ਘੱਟ ਪਿਛਲੇ 12 ਸਾਲ ਤੋਂ ਫੂਡ ਇੰਡਸਟਰੀ 'ਚ ਹੀ ਹੈਗਾ। ਮੈਂ ਸਪੈਸ਼ਲ ਹੋਟਲ ਮੈਨੇਜਮੈਂਟ ਵੀ ਕੀਤੀ ਹੋਈ ਹੈ।
ਤੇ ਕੀ ਬਦਲਾਵ ਦੇਖਿਆ 12 ਸਾਲਾਂ 'ਚ?
ਅਤੇ ਇੰਡਸਟਰੀ 'ਚ? ਇੰਡਸਟਰੀ ਦੇ ਬਦਲਾਵ ਦੇਖੋ, ਉਹ ਤਾਂ ਇੰਨਾ ਕੁਝ ਖਾਸ ਬਦਲਾਵ ਨਹੀਂ ਹੈਗਾ। ਬਦਲਾਵ ਤਾਂ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜੋ ਖਾਣ ਪੀਣ ਦੇ ਸ਼ੌਕੀਨ ਲੋਕੀ ਹੈ, ਉਹ ਪਹਿਲੇ ਵੀ ਬਹੁਤ ਸੀਗੇ, ਹੁਣ ਵੀ ਬਹੁਤ ਹੈ। ਮਤਲਬ ਲੋਕੀ ਹਰੇਕ ਚੀਜ਼ ਨਾਲ ਕੰਪਰੋਮਾਈਜ਼ ਮੈਂ ਜਿੱਥੇ ਤੱਕ ਦੇਖਿਆ ਕਿ ਕਰ ਲੈਂਦੇ ਨੇ, ਖਾਣ ਪੀਣ ਨਾਲ ਕੰਪਰੋਮਾਈਜ਼ ਨਹੀਂ ਕਰਦੇ। ਜੇ ਉਹਨਾਂ ਨੂੰ ਵਧੀਆ ਕੁਆਲਿਟੀ ਮਿਲੇ, ਵਧੀਆ ਟੇਸਟ ਮਿਲੇ, ਤਾਂ ਉਹ ਕਰਦਾ ਹੀ ਕਰਦਾ, ਉਹ ਖਾਏਗਾ ਖਾਏਗਾ, ਭਾਵੇਂ ਥੋੜ੍ਹਾ ਬਹੁਤ ਮਹਿੰਗਾ ਹੋਏਗਾ, ਕੋਈ ਫਰਕ ਨਹੀਂ ਪੈਂਦਾ।
ਤੇ ਹੁਣ ਕੀ ਪਲਾਨਸ ਨੇ? ਫੈਸਟੀਵਲ ਟਾਈਮ ਹੈ, ਕ੍ਰਿਸਮਸ ਵੀ ਆ ਰਿਹਾ, ਨਵਾਂ ਸਾਲ ਵੀ ਆ ਰਿਹਾ, 2024 ਦੇ ਕੀ ਪਲਾਨਸ ਨੇ, ਕੀ ਐਕਸਪੈਕਟ ਕਰ ਰਹੇ ਹੋ?
ਪਲਾਨਸ ਮਤਲਬ ਅਸੀਂ ਕੁਝ ਸਰ ਆਫਰਸ, ਮੈਡਮ ਕੁਝ ਆਫਰ ਵੀ ਕੱਢਾਂਗੇ ਕਿ ਜਿਵੇਂ ਕੁਝ ਤੁਸੀਂ ਸਾਡੇ ਕੋਲੋਂ ਹਾਂਡੀਆਂ ਲਓ ਤੇ ਆਪਾਂ ਨਾਲ ਕੁਝ ਬਟਰ ਰੋਟੀਆਂ ਫ੍ਰੀ ਕਰਾਵਾਂਗੇ, ਨਾਨ ਫ੍ਰੀ ਦੇਵਾਂਗੇ, ਇੱਦਾਂ ਦਾ ਕੁਝ ਨਾਲ ਕੋਂਬੋਜ਼ ਵਗੈਰਾ ਬਣਾ ਕੇ ਆਪਾਂ ਕਰ ਰਹੇ ਹਾਂ। ਕ੍ਰਿਸਮਸ ਦੇ ਵਿੱਚ ਵੀ ਕਰਾਂਗੇ, ਨਿਊ ਈਅਰ 'ਤੇ ਵੀ ਕਰਾਂਗੇ।
ਤਾਂ ਤੁਸੀਂ ਦੇਖਿਆ ਸੀ ਕਿ ਵਿਵੇਕ ਵਰਮਾ, ਜਿਨ੍ਹਾਂ ਨੇ ਫਾਇਰ ਪਿਟ ਤੇ ਸਾਡੇ ਨਾਲ ਖਾਸ ਮੌਕੇ ਤੇ ਗੱਲਬਾਤ ਕੀਤੀ, ਕਿਹਾ ਕਿ ਹਾਲੇ ਭਾਵੇਂ 2 ਹਫ਼ਤੇ ਨੇ, ਪਰ ਇਹਨੇ 2 ਹਫ਼ਤਿਆਂ ਵਿੱਚ ਜਿਹੜਾ ਰਿਸਪੌਂਸ ਹੈ ਬਹੁਤ ਵਧੀਆ ਆ ਰਿਹਾ, ਬਹੁਤ ਚੰਗਾ ਰਿਹਾ। ਖਾਸ ਕਰਕੇ ਜਿਹੜੇ ਨਾਨ ਵੈਜ ਲਵਰਸ ਨੇ ਮੋਹਾਲੀ ਵਿੱਚ ਜਾਂ ਵੈਜ ਲਵਰਸ ਨੇ, ਉਹ ਜਦੋਂ ਵੀ ਇੱਥੇ ਦਾ ਫੂਡ ਐਕਸਪੀਰੀਅੰਸ ਕਰਨ ਆਉਣ ਤਾਂ ਇੱਕ ਵਾਰੀ ਫਾਇਰ ਪਿਟ ਮੋਹਾਲੀ ਵਿੱਚ ਵਿਜ਼ਿਟ ਕਰਨ, ਸੈਕਟਰ 70। ਇਹਨਾਂ ਦਾ ਫੂਡ ਕਾਫੀ ਹਟਕੇ ਹੈ ਔਰ ਜਿਹੜਾ ਕੰਸੈਪਟ ਆ ਵੱਖਰਾ ਹੈਗਾ ਹੀ ਹੈ, ਕਿਉਂਕਿ ਹਾਂਡੀਆਂ ਜਿਹੜੀ ਪਿਟਸ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ ਨਹੀਂ, ਪਰ ਜੇਕਰ ਤੁਸੀਂ ਇੱਥੇ ਦੇ ਫੂਡ ਐਕਸਪਲੋਰ ਕਰੋਗੇ, ਇੱਕ ਤਾਂ ਹੈਲਦੀ ਹੈ, ਇੱਕ ਔਰਗੈਨਿਕ ਹੈ, ਤਾਂ ਤੁਸੀਂ ਵਿਜ਼ਿਟ ਕਰੋ ਸੈਕਟਰ 70 ਮੋਹਾਲੀ ਫਾਇਰ ਪਿਟ, ਇੱਥੇ ਇੱਕ ਵਾਰੀ ਐਕਸਪੀਰੀਅੰਸ ਕਰੋ, ਭਾਵੇਂ ਵੈਜ ਹੈ ਭਾਵੇਂ ਨਾਨ ਵੈਜ ਹੈ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।